ਦਿਨ ਸ਼ਨੀਵਾਰ, ਤਰੀਕ ਅਠਾਈ, ਤੇ ਤੇਜ ਬਾਈ ਦੇ ਘਰੇ ਬ੍ਰੇਕਫਾਸਟ। ਆਂਟੀ ਨੂੰ ਹਿੰਦੀ ਬਿਲਕੁਲ ਨਹੀਂ ਆਉਂਦੀ, ਥੋੜ੍ਹੀ ਥੋੜ੍ਹੀ ਸਮਝਦੇ ਆ ਤੇ ਸਾਨੂੰ ਗੁਜਰਾਤੀ ਥੋੜ੍ਹੀ ਥੋੜ੍ਹੀ ਸਮਝ ਆਉਂਦੀ ਹੈ। ਸੋ ਤਿਆਰ ਹਾਂ ਅਸੀਂ, ਤਕਰੀਬਨ ਸਾਢੇ ਕੁ ਅੱਠ ਹੋ ਗਏ ਆ, ਅੱਠ ਵਜੇ, ਪੌਣੇ ਅੱਠ, ਤੇ ਪੌਣੇ ਅੱਠ ਅਸੀਂ ਨਾਸ਼ਤੇ ਤੇ ਟੁੱਟ ਪਏ ਹਾਂ ਦੁਬਾਰਾ ਫੇਰ।
ਪੌਣੇ ਅੱਠ ਹੋਏ ਜੀ। हाँ हाँ बिल्कुल, हमारा तो पक्का ठिकाना हो गया।
मैं तो ऐसा सोच रहा था कि तुम दोनों बुलेट लेकर इतना बड़ा साहस कर दिया।
अंकल आपका आपका नाम तो पूछा ही नहीं हमने।
मेरा नाम दिलीप भाई है।
दिलीप भाई। आंटी का आंटी का नाम भारती।
हाँ। भारती।
ਔਰ ਇਹਨਾਂ ਦੇ ਬੇਟੇ ਦਾ ਨਾਮ ਹੈਗਾ ਤੇਜ ਭਾਈ।
तेज।
तेज, तेज और एक ध्रुव।
ਇਹ ਧਰੁਵ, ਤੇਜ ਔਰ ਧਰੁਵ।
ध्रुव
ਸੋ ਇਹਨਾਂ ਕੋਲੇ ਰਹੇ ਆਪਾਂ ਰਾਤ,
ध्रुव को भी मिलेंगे हम भावनगर में।
ध्रुव छोटा सा है।
ਤੇ ਭਾਈ ਇਹ ਸਰਬਜੀਤ ਦੇ ਜਾਣਕਾਰ ਹੈ। ਸੋ ਇਹਨਾਂ ਨੇ ਸਾਨੂੰ ਰੱਖਿਆ ਤੇ ਬਹੁਤ ਪਿਆਰ ਤੇ ਬਹੁਤ ਪਿਆਰ ਦਿੱਤਾ ਤੇ ਖੁਸ਼ੀ ਇਹਨਾਂ ਦੇ ਚਿਹਰੇ ਤੋਂ ਝਲਕਦੀ ਹੈ।
ये दोनों को बिजनेस में है। तो ये ध्रुव है ना,
ਸੋ ਜਦੋਂ ਜਿਵੇਂ ਤੁਸੀਂ ਬਾਹਰ ਜਾਂਦੇ ਹੋ, ਉਵੇਂ ਉਵੇਂ ਤੁਹਾਨੂੰ ਲੱਗਦਾ ਵੀ ਭਾਈ
वो ट्रैकिंग में गए थे।
अच्छा, ध्रुव भी गया था ट्रैक।
ਦੁਨੀਆ
हाँ
ये तो तेज भाई जैसा ही लगता है,
ਪਿਆਰ ਭਾਲਦੀ ਹੈ ਬਸ।
हाँ।
देखता है।
ਸਮਖਿਆਲੀ ਦਾ ਬਾਜ਼ਾਰ ਛੋਟਾ ਜਿਹਾ, ਤੇ ਸਵੇਰ ਦੇ ਸਾਢੇ ਅੱਠ ਆਪਾਂ ਫੇਰ ਉਹੀ ਰਾਹ ਫੜਨ ਲੱਗੇ ਆ, ਜਾਮਨਗਰ ਵਾਲਾ ਜਿਹੜਾ ਹਾਈਵੇ ਕੱਲ੍ਹ ਆਪਾਂ ਰਾਤ ਜਿਹਦੇ ਤੇ ਆਏ ਸੀਗੇ। ਤੇ ਅੰਕਲ ਤੇ ਆਂਟੀ ਤੋਂ ਵਿਦਾ ਲੈ ਲਈ ਹੈ ਤੇ ਦਿਲ ਦੇ ਵਿੱਚ ਕੁਲਦੀਪ ਮਾਣਕ ਦਾ ਉਹ ਗੀਤ ਯਾਦ ਆ ਰਿਹਾ, ਹੋ ਕੋਠੇ ਤੇ ਗਿਲਾਸੀਏ, ਕੋਠੇ ਤੇ ਗਿਲਾਸੀਏ, ਆਏ ਦੀਆਂ ਲੱਖ ਖੁਸ਼ੀਆਂ, ਤੁਰ ਗਏ ਦੀ ਉਦਾਸੀਏ, ਆਏ ਤੁਰ ਗਏ ਦੀ ਉਦਾਸੀਏ। ਅੰਕਲ ਥੋੜਾ ਜਿਹਾ ਉਦਾਸ ਹੋ ਗਏ ਸੀ, ਕਹਿੰਦੇ ਫਿਰ ਕਬ ਆਏਂਗੇ ਆਪ ਹਮਾਰੇ ਪਾਸ, ਫਿਰ ਆਣਾ ਜ਼ਰੂਰ। ਮੈਂ ਕਿਹਾ ਅੰਕਲ ਪਰਮਾਤਮਾ ਨੇ ਚਾਹਿਆ ਤਾਂ ਜ਼ਰੂਰ ਆਵਾਂਗੇ।
ਮੈਂ ਡਰਦੀ ਤਾਂ ਉੱਥੇ ਚੜ ਕੇ ਵੇਖਿਆ ਥੱਲੇ ਨੂੰ, ਮੈਂ ਕਿਹਾ ਗਲਤ ਚੜ ਗਈ ਮੈਂ।
ਹਾਂ ਚਲੋ ਜੀ, ਆਪਾਂ ਜਾਮਨਗਰ ਵਾਲਾ ਮੋਰਬੀ ਵਾਲਾ ਮੋਰਬੀ ਜਾਮਨਗਰ ਵਾਇਆ ਮੋਰਬੀ ਵਾਲਾ ਹਾਈਵੇ ਛੱਡਤਾ ਹੈਗਾ। ਇੱਥੋਂ ਜਾਵਾਂਗੇ ਆਪਾਂ ਮਾਲੀਆ ਤੇ ਸੱਜੇ ਮੁੜ ਕੇ ਮਾਲੀਆ, ਮਤਲਬ ਸੜਕ ਛੋਟੀ ਹੋ ਜੂਗੀ ਪਰ ਸੜਕ ਠੀਕ ਹੈ ਕਹਿੰਦੇ। ਤੇ ਮਾਲੀਆ ਤੋਂ ਫਿਰ ਅੱਗੇ ਦੋ ਤਿੰਨ ਪਿੰਡ ਹੋਰ ਆਉਂਦੇ ਆ ਵੱਡੇ ਵੱਡੇ, ਉੱਥੋਂ ਫਿਰ ਆਪਾਂ ਜਾਮਨਗਰ ਬਾਈਪਾਸ ਹੋ ਕੇ ਦਵਾਰਕਾ ਨਿਕਲ ਜਾਂਗੇ। ਚਲੋ ਜੀ, ਸੋ ਸੋਹਣਾ ਚੱਲ ਰਿਹਾ ਸਫ਼ਰ, ਬਹੁਤ ਸੋਹਣਾ। ਜਾਮਨਗਰ ਤੋਂ ਵੀਹ ਤੀਹ ਕਿਲੋਮੀਟਰ ਪਿੱਛੇ ਖੜੇ ਆਪਾਂ ਤੇ ਇਸ ਢਾਬੇ ਤੋਂ ਆਪਾਂ ਹੋਟਲ ਸਰਵੋਦਿਆ, ਢਾਬਾ ਨਹੀਂ ਹੈਗਾ, ਹੋਟਲ ਸਰਵੋਦਿਆ ਤੋਂ ਆਪਾਂ ਰੋਟੀ ਛਕੀ ਹੈ ਤੇ ਮੋਟਰਸਾਈਕਲ ਨੇ ਜਿਹੜਾ ਹੈਗਾ ਸਰਵਿਸ ਉਹ ਮੰਗ ਲਈ ਹੈ ਜੀ। ਚਾਬੀ ਦਾ ਨਿਸ਼ਾਨ ਆਉਣ ਲੱਗ ਗਿਆ ਹੈਗਾ ਤੇ ਆਹ ਚਾਬੀ ਦੇ ਨਿਸ਼ਾਨ ਦਾ ਮਤਲਬ ਹੈਗਾ ਜੀ ਪੰਦਰਾਂ ਹਜ਼ਾਰ ਤੇ ਜਾ ਕੇ ਕਹਿੰਦਾ ਮੇਰੀ ਸਰਵਿਸ ਕਰਵਾਓ। ਸੋ ਇੱਥੇ ਜਾਮਨਗਰ ਦੇ ਵਿੱਚ ਇੱਕ ਏਜੰਸੀ ਹੈ, ਉਸ ਏਜੰਸੀ ਤੋਂ ਆਪਾਂ ਇਹਦੀ ਸਰਵਿਸ ਕਰਾਵਾਂਗੇ ਤੇ ਸਰਬਜੀਤ ਨਿਕਲੂਗੀ ਸਿੱਧੀ ਇੱਥੋਂ ਉਧਰ ਨੂੰ ਤੇ ਰਸਤੇ 'ਚ ਫਿਰ ਉਹਨੂੰ ਆਪਾਂ ਮਿਲਾਂਗੇ ਦੁਬਾਰਾ। ਕਿਹਨਾਂ ਇੱਕ ਵਾਰ ਅਸੀਂ ਅੱਡੋ ਅੱਡ ਚੱਲਾਂਗੇ।
ਆਪਾਂ ਇਸ ਵਕਤ ਖੜੇ ਆ ਅੰਬਾਨੀਆਂ ਦੇ ਗੜ੍ਹ 'ਚ, ਅੰਬਾਨੀਆਂ ਦੀ ਰਿਲਾਇੰਸ ਇੰਡਸਟਰੀ ਦੇ ਸਾਹਮਣੇ। ਤੇ ਇੱਥੋਂ ਜਿਹੜਾ ਹੈਗਾ ਦਵਾਰਕਾ, ਉਹ ਲਗਭਗ ਰਹਿ ਗਿਆ ਹੈਗਾ ਇੱਕ ਸੌ ਤੇ ਸਤਾਈ ਕਿਲੋਮੀਟਰ। ਤੇ ਜਿੰਨੀ ਵੀ ਸੜਕ ਹੈ ਹੁਣ ਇਹ ਇਹ ਸਾਰੀ, ਜਿੰਨੀ ਵੀ ਸੜਕ ਹੁਣ ਇਹ ਸਾਰੀ ਅੰਬਾਨੀਆਂ ਦੇ ਜਿਹੜੇ ਹੈਗੇ ਆ ਫੈਕਟਰੀਆਂ, ਇਧਰੋਂ ਦੇ ਕੰਪਲੈਕਸ, ਜੀਓ ਦੇ ਲੱਗੇ ਬੋਰਡ, ਰਿਲਾਇੰਸ ਦੇ ਲੱਗੇ ਬੋਰਡ, ਇਹ ਦੱਸਦੇ ਆ ਭਾਈ ਵੀ ਇਹ ਜਿਹੜਾ ਇਲਾਕਾ ਹੈਗਾ ਇਹ ਇੰਡੀਆ ਦੇ ਕੀ ਮਤਲਬ ਵਰਲਡ ਦੇ ਵੱਡੇ ਵਪਾਰੀਆਂ ਦੇ ਗੜ੍ਹ ਦਾ ਹੈ ਅੰਬਾਨੀਆਂ ਦਾ। ਜਾਮਨਗਰ ਦੀ ਬੁਲਟ ਏਜੰਸੀ। ਠੀਕ ਹੈ ਜੀ, ਬਾਏ ਬਾਏ। ਠੀਕ ਹੈ ਅੰਕਲ ਜੀ। ਨਿਊ ਚੰਦਰਾ ਬੁਲਟ ਏਜੰਸੀ ਵਾਲਿਆਂ ਦੇ ਦਾ ਜਵਾਬ ਭਾਈ, ਉਹ ਕਹਿੰਦੇ ਇੰਨੇ ਥੋੜੇ ਟਾਈਮ 'ਚ ਅਸੀਂ ਤੁਹਾਡੀ ਸਰਵਿਸ ਨਹੀਂ ਕਰਕੇ ਦੇ ਸਕਦੇ। ਆ ਬੁਲਟ ਦੀ, ਸੌਰੀ, ਮੇਰੀ ਸਰਵਿਸ ਤਾਂ ਬਹੁਤ ਹੋ ਰਹੀ ਹੈ, ਮੇਰੀ ਤਾਂ ਹੋ ਰਹੀ ਹੈ ਬਹੁਤ ਸਰਵਿਸ। ਤੇ ਉਸ ਤੋਂ ਬਾਅਦ ਹੁਣ ਆਪਾਂ ਦਵਾਰਕਾ ਤੋਂ ਵੀਹ ਕੁ ਪੱਚੀ ਕਿਲੋਮੀਟਰ ਪਿੱਛੇ ਖੜੇ ਆ ਇੱਥੇ। ਹੈਂ?
ਜੈਕਟਾਂ ਤੇ ਨਹੀਂ ਉੱਡ ਜਾਣਗੀਆਂ, ਲੱਗਦੀਆਂ ਨੇ ਸਾਂਭ।
ਨਹੀਂ ਨਹੀਂ, ਮੈਂ ਬੰਨ ਕੇ ਆਇਆ ਨਾਲ, ਤੁਸੀਂ ਬੰਨ ਕੇ ਆਏ ਹੋ? ਤੇ ਮਤਲਬ ਇੱਥੇ ਇੱਕ ਬੈਸਟਲ ਬੀਚ ਹੈ, ਬੈਸਟਲ ਬੀਚ ਬਣਿਆ ਹੋਇਆ, ਤੇ ਉਹ ਸਰਬਜੀਤ ਨੇ ਸਰਚ ਕੀਤੀ ਸੀ ਤੇ ਉਹ ਹੁਣ ਵੇਖਣ ਚੱਲੇ ਆ। ਆਹ ਰੇਤ ਦੇ ਟਿੱਬਿਆਂ ਦੇ ਉੱਤੋਂ ਟੱਪਦੇ ਹੋਏ ਆਪਾਂ ਜਾਵਾਂਗੇ ਬੈਸਟਲ ਬੀਚ। ਕਹਿੰਦੇ ਸੋਹਣੀ ਬਣੀ ਵੀ ਹੈ, ਬਾਕੀ ਅੱਗੇ ਜਾ ਕੇ ਵੇਖਦੇ ਆ ਭਾਈ ਕੀ ਨਜ਼ਾਰਾ ਇਹਦਾ ਬਣਦਾ ਕਰਦਾ। ਸ਼ਾਨਦਾਰ, ਜ਼ਬਰਦਸਤ, ਕਿਆ ਬਾਤ ਹੈ। ਵੱਜਦੇ ਨੇ ਛੱਲ ਧਾੜ ਧਾੜ, ਕਿਆ ਬਾਤ ਹੈ, ਨੀਲਾ ਹੀ ਨੀਲਾ ਪਾਣੀ, ਸਿਰਾ ਯਾਰ, ਓ ਵਾਹ ਯਾਰ। ਆਪਾਂ ਬੈਠੇ ਆ ਇਸ ਵਕਤ ਹਿਡਨ ਬੀਚ, ਬਲਸਕਾ ਬੀਚ। ਇਹ ਬਲਸਕਾ ਕਿ ਬਲਚਾ ਬੀਚ ਹੈ ਕੋਈ, ਦਵਾਰਕਾ ਤੋਂ ਪਿੱਛੇ ਹੈ ਇਹ, ਪੰਦਰਾਂ ਵੀਹ ਕਿਲੋਮੀਟਰ ਪਿੱਛੇ ਹੈ। ਇਹ ਬਹੁਤ ਹੀ ਘੱਟ ਬਿਜ਼ੀ ਬੀਚ ਹੈ, ਮਤਲਬ ਖਾਲੀ ਜੀ ਬੀਚ ਹੈ, ਸ਼ਾਂਤ ਜੀ। ਕੁਛ ਕੁ ਜਣੇ ਇੱਥੇ ਰੁਕਦੇ ਆ ਜਿਹੜੇ ਦਵਾਰਕਾ ਜਾਂਦੇ ਆ ਜਾਂ ਸੋਮਨਾਥ ਜਾਂਦੇ ਆ।
ਤੇ ਅਰਬ ਸਾਗਰ ਹੈ ਜਿਹੜਾ ਉਹ ਇੱਥੇ ਧਰਤੀ ਦੇ ਨਾਲ ਐਂ ਟਕਰਾਉਂਦਾ। ਵਾਹ, ਕਿਆ ਬਾਤ ਹੈ ਯਾਰ। ਮੈਂ ਬੈਠਾ ਬੈਠਾ ਸੋਚੀ ਜਾਂਦਾ ਸੀ ਵੀ ਸਮੁੰਦਰ ਦਾ ਪਾਣੀ ਹੈ ਜਿਹੜਾ ਉਹ ਵੀ ਮਨ ਦੇ ਵਿਚਾਰਾਂ ਵਾਂਗ ਹੈ। ਕਦੇ ਕਦੇ ਤਾਂ ਇੱਥੇ ਬਹੁਤ ਵੱਡੀ ਛੱਲ ਉੱਠਦੀ ਹੈ ਤੇ ਦੋ ਤਿੰਨ ਮਿੰਟਾਂ ਹੀ ਛੱਲਾਂ ਉੱਠੀ ਜਾਂਦੀਆਂ, ਤੇ ਕਦੇ ਕਦੇ ਇਹ ਸਾਗਰ ਹੈ ਜਿਹੜਾ ਬਿਲਕੁਲ ਸ਼ਾਂਤ ਹੋ ਜਾਂਦਾ ਇੱਕ ਦੋ ਮਿੰਟ ਲਈ। ਜਿਵੇਂ ਸਾਡੇ ਮਨ ਦੇ ਵਿੱਚ ਵਿਚਾਰ ਆ ਕਦੇ ਕਦੇ ਬਹੁਤ ਤੇਜ਼ੀ ਨਾਲ ਉੱਠਦੇ ਆ ਤੇ ਸਾਨੂੰ ਖਿੱਚਦੇ ਆ ਵੀ ਇਹ ਕਰੀਏ, ਹਾਂ ਇਹ ਕਰੀਏ, ਤੇ ਕਦੇ ਕਦੇ ਬਿਲਕੁਲ ਸ਼ਾਂਤ ਹੋ ਜਾਂਦਾ ਮਨ ਜਿਹਾ। ਇਹ ਉਵੇਂ ਦਾ ਨਜ਼ਾਰਾ। ਸੋ ਸਾਗਰ ਦੇ ਕਿਨਾਰੇ ਬੈਠਣ ਦਾ ਇੱਕ ਅਲੱਗ ਹੀ ਅਲੱਗ ਹੀ ਆਨੰਦ ਹੈ। ਜਿਵੇਂ ਪਹਾੜਾਂ 'ਤੇ ਚੜ੍ਹ ਕੇ ਬਰਫ਼ਾਂ ਦੇ ਵਿੱਚ ਜਾਂ ਪਹਾੜਾਂ ਦੇ ਉੱਪਰ ਬੈਠ ਕੇ ਕੁਦਰਤ ਦਾ ਆਨੰਦ ਮਾਣਨ ਦਾ ਇੱਕ ਵੱਖਰਾ ਆਨੰਦ ਹੈ, ਉਵੇਂ ਸਮੁੰਦਰ ਦੇ ਕੰਢੇ ਰੇਤ ਦੇ ਉੱਪਰ ਬੈਠ ਕੇ ਕੁਦਰਤ ਦੀ ਇਸ ਅਪਾਰ ਸ਼ਕਤੀ ਦੀ ਆਵਾਜ਼ ਸੁਣਨਾ ਕਮਾਲ ਆ, ਉਹ ਬਹੁਤ ਹੀ ਆਨੰਦ ਦਿੰਦਾ। ਜਦੋਂ ਇੱਕ ਜਵਾਰ ਜਿਹੜਾ ਆਪਣਾ ਪਾਣੀ ਹੈ ਜਿਹੜਾ ਧੱਕਦਾ ਛੱਲ ਨੂੰ ਤੇ ਉਹ ਉੱਚੀ ਉੱਠਦੀ ਹੈ ਲਹਿਰ, ਤੇ ਲਹਿਰ ਉੱਚੀ ਉੱਠਣ ਦੇ ਨਾਲ ਉਹ ਸਾਗਰ ਦੇ ਅੰਦਰ, ਸਾਗਰ ਚੋਂ ਬਾਹਰ ਧਰਤੀ ਦੇ ਨਾਲ ਐਂ ਟਕਰਾਉਂਦੀ ਜਾ ਕੇ। ਕਿਆ ਬਾਤ ਹੈ, ਸ਼ਾਨਦਾਰ ਯਾਰ, ਸ਼ਾਨਦਾਰ, ਸ਼ਾਨਦਾਰ, ਸ਼ਾਨਦਾਰ। ਇਸ ਵਕਤ ਆਪਾਂ ਪਹੁੰਚ ਗਏ ਹਾਂ ਦਵਾਰਕਾਧੀਸ਼ ਦੇ ਮੰਦਿਰ, ਮਤਲਬ ਦਵਾਰਕਾ। ਉਹ ਸਾਹਮਣੇ ਦਵਾਰਕਾਧੀਸ਼ ਦਾ ਮੰਦਿਰ ਦਿਖਾਈ ਦਿੰਦਾ ਹੈ। ਦਵਾਰਕਾਧੀਸ਼ ਮਤਲਬ ਦਵਾਰਕਾ ਦੇ ਰਾਜੇ ਕ੍ਰਿਸ਼ਨ ਦਾ ਮੰਦਿਰ। ਕ੍ਰਿਸ਼ਨ ਭੂਮੀ ਦਵਾਰਕਾ ਵਿੱਚ ਪਹੁੰਚ ਚੁੱਕੇ ਹਾਂ ਆਪਾਂ। ਜਿਹੜਾ ਬੀਚ ਸੀਗਾ ਉਸ ਬੀਚ ਤੇ ਘੰਟਾ ਡੇਢ ਘੰਟਾ ਲਾ ਕੇ ਹੁਣ ਆਪਾਂ ਪਹੁੰਚੇ ਹਾਂ ਦਵਾਰਕਾ। ਤੇ ਦਵਾਰਕਾ ਅੱਗੇ ਚੱਲਾਂਗੇ, ਇੱਕ ਜਿਹੜਾ ਕ੍ਰਿਸ਼ਨ ਦੀ ਭੂਮੀ ਹੈ ਦਵਾਰਕਾ, ਬੇਟ ਦਵਾਰਕਾ। ਬੇਟ ਦਵਾਰਕਾ ਦੇ ਵਿੱਚ ਗੁਰਦੁਆਰਾ ਸਾਹਿਬ ਹੈ। ਉਹ ਗੁਰਦੁਆਰਾ ਹੈ ਪੰਜ ਪਿਆਰਿਆਂ ਦੇ ਵਿੱਚੋਂ ਇੱਕ ਪਿਆਰੇ ਭਾਈ ਮੋਹਕਮ ਸਿੰਘ ਦੇ ਮਤਲਬ ਜਨਮ ਸਥਾਨ ਦਾ ਹੈਗਾ। ਇੱਥੋਂ ਦੇ ਸੀਗੇ ਉਹ, ਤੇ ਉਹਨਾਂ ਦੀ ਯਾਦ ਦੇ ਵਿੱਚ ਉਹਨਾਂ ਦੇ ਘਰ ਨੂੰ, ਜਿਹੜੀ ਪਹਿਲਾਂ ਉਹਨਾਂ ਦਾ ਘਰ ਸੀਗਾ, ਉਹ ਸਮਾਧੀ ਨੂੰ ਉਹਨਾਂ ਨੇ ਗੁਰਦੁਆਰੇ ਦਾ ਰੂਪ ਦਿੱਤਾ ਹੈਗਾ। ਅੱਜ ਦਾ ਟਿਕਾਣਾ ਆਪਣਾ ਅੱਜ ਦਾ ਟਿਕਾਣਾ ਆਪਣਾ ਉੱਥੇ ਹੋਊਗਾ ਤੇ ਦਵਾਰਕਾ ਨਗਰੀ 'ਚ ਆਪਾਂ ਪਹੁੰਚ ਚੁੱਕੇ ਹਾਂ। ਬਾਜ਼ਾਰ ਵਿੱਚ ਦੀ ਦਿਸਦਾ ਮੰਦਿਰ ਦਾ ਗੁੰਬਦ, ਦਵਾਰਕਾਧੀਸ਼ ਕ੍ਰਿਸ਼ਨ ਦਾ ਮੰਦਿਰ ਹੈ ਇਹ। ਤੇ ਇਹ ਹਿੰਦੂ ਧਰਮ ਦਾ ਇੱਕ ਪਵਿੱਤਰ ਤੀਰਥ ਸਥਾਨ ਹੈ। ਤੇ ਦੇਸ਼ ਦੇ ਕੋਨੇ-ਕੋਨੇ ਤੋਂ ਜਿਹੜਾ ਹਿੰਦੂ ਆ ਉਹ ਇੱਥੇ ਤੀਰਥ ਯਾਤਰਾ ਕਰਨ ਆਉਂਦੇ ਆ। ਬਹੁਤ ਮਤਲਬ ਇੱਥੇ ਸੰਗਤ ਆਉਂਦੀ, ਜਿਵੇਂ ਰਸ਼ ਵੱਜਦਾ, ਭੀੜ। ਮੰਦਿਰ ਦੇ ਅੰਦਰ ਦਰਸ਼ਨ ਕਰਨ ਵਾਲੇ ਸ਼ਰਧਾਲੂਆਂ ਦੀ ਭੀੜ ਬਹੁਤ ਹੈ। ਇੱਧਰ ਇੱਕ ਲਾਈਨ ਲੱਗੀ ਵੀ ਪਿੱਛੇ, ਅੱਗੇ ਵੀ ਲਾਈਨ ਲੱਗੀ ਪਈ ਹੈ। ਮਹਿਲਾ ਤੇ ਪੁਰਸ਼ ਦੀ ਲਾਈਨ ਅਲੱਗ-ਅਲੱਗ ਹੈ ਇੱਥੇ। ਤੇ ਮੰਦਿਰ ਦੇ ਇਸ ਇਸ ਪਰਿਸਰ ਤੋਂ ਅੰਦਰ ਪਾਨ ਗੁਟਕਾ ਖਾਣਾ ਮਨ੍ਹਾ ਹੈ। ਬਾਹਰ ਪਤੰਦਰਾਂ ਨੇ ਥੁੱਕ ਥੁੱਕ ਕੇ ਲਾਲ ਕੀਤੀਆਂ ਪਈਆਂ ਕੰਧਾਂ।
ਤੇ ਆਹ ਸਾਹਮਣੇ ਮੰਦਿਰ ਆਪਣੇ ਦਵਾਰਕਾਧੀਸ਼ ਦਾ। ਲਾਈਨ ਜ਼ਿਆਦੇ ਆ ਜੀ, ਰਸ਼ ਬਹੁਤ ਹੈ ਤੇ ਆਪਾਂ ਨੂੰ ਅੰਦਰ ਜਾਣ ਦਾ ਕੋਈ ਮੌਕਾ ਨਹੀਂ ਮਿਲ ਸਕਦਾ। ਸੋ ਇੱਥੋਂ ਦੇਖ ਸਕਦੇ ਹੋ ਤੁਸੀਂ ਦਵਾਰਿਕਾ ਦਾ ਮੰਦਿਰ। ਇਹ ਦਰਸ਼ਨ ਕਰਨੇ ਭਾਈ ਜ਼ਰੂਰ ਆਓ ਇੱਥੇ, ਜਿਹਦੀ ਇਹ ਨਿਸ਼ਚਾ ਹੈਗੀ ਹੈ ਹਿੰਦੂ ਵੀਰਾਂ ਦੀ। ਸੋਹਣਾ ਬਹੁਤ ਮੰਦਿਰ ਦੇਖਣ ਨੂੰ। ਦਵਾਰਕਾ ਤੋਂ ਨਿਕਲ ਕੇ ਬੇਟ ਦਵਾਰਕਾ ਦੇ ਰਾਹ ਤੇ ਇਹ ਮਛੁਆਰਿਆਂ ਦੀਆਂ ਕਿਸ਼ਤੀਆਂ ਆਈਆਂ ਤੇ ਮਛੁਆਰਿਆਂ ਦੀਆਂ ਕਾਹਦੀਆਂ ਵਿੱਚ ਇਹ ਜਾਲ ਵੀ ਰੱਖੀ ਬੈਠੇ ਐ। ਤੇ ਉਹ ਦੂਰ ਤੱਕ ਇਹ ਸਾਰੀ ਬਸਤੀ ਮਛੁਆਰਿਆਂ ਦੀ ਲੱਗਦੀ ਹੈ। ਉਹ ਜਾਲ ਜਾਲ ਕੱਢੀ ਜਾਂਦੇ ਆ, ਕੁਛ ਹੈਗੇ ਆ, ਕੁਛ ਭਾਈ ਜਿਹੜੇ ਮਛੁਆਰੇ ਆ ਉਹ ਜਾਲ ਜਾ ਖੋਲੀ ਜਾਂਦੇ ਆ। ਸੋ ਅਰਬ ਸਾਗਰ ਦੇ ਵਿੱਚੋਂ ਇਹ ਮਛੁਆਰੇ ਮੱਛੀਆਂ ਫੜਦੇ ਆ। ਇੱਧਰ ਪੱਛਮ ਵੱਲ ਲਹਿੰਦਾ ਹੋਇਆ ਸੂਰਜ। ਟਾਟਾ ਦਾ ਨੂਣ ਜਿਹੜਾ ਆਪਾਂ ਘਰੇ ਖਾਂਦੇ ਆ, ਉਹ ਆ ਮਿੱਠਾਪੁਰ ਨਾਂ ਦੀ ਜਗ੍ਹਾ ਹੈ। ਇੱਥੇ ਉਹ ਆਪਣੇ ਸਮੁੰਦਰ ਦੇ ਵਿੱਚੋਂ ਕੱਢ ਕੇ ਤੇ ਇੱਥੇ ਨੂੰ ਆਇਓਡੀਨ ਆਇਓਡੀਨ ਵਗੈਰਾ ਨਾਲ ਲਾ ਕੇ ਤੇ ਫਿਰ ਪੈਕਟਾਂ 'ਚ ਬੰਦ ਕਰਕੇ ਅੱਗੇ ਭੇਜਿਆ ਜਾਂਦਾ। ਇਹ ਟਾਟਾ ਦੀ ਫੈਕਟਰੀ ਹੈ, ਟਾਟਾ ਨਮਕ ਦੀ, ਮਿੱਠਾਪੁਰ ਵਾਲੀ ਜਗ੍ਹਾ ਦੇ ਕੋਲੇ ਹੈ ਇਹ, ਤੇ ਬੇਟ ਦਵਾਰਕਾ ਦੇ ਰਾਹ 'ਚ ਆਉਂਦੀ ਹੈ ਇਹ। ਇਸ ਵਕਤ ਆਪਣੇ ਸਾਹਮਣੇ ਹੈ ਸੁਦਰਸ਼ਨ ਸੇਤੂ, ਦਵਾਰਕਾ ਤੇ ਦਵਾਰਕਾ ਬੇਟ ਨੂੰ ਜੋੜਦਾ ਇਹ। ਔਖਾ ਤੋਂ ਸੱਜੇ ਪਾਸੇ ਜਦੋਂ ਮੁੜ ਜਾਂਦੇ ਆ ਤਾਂ ਉਦੋਂ ਇਹ ਆਉਂਦਾ ਹੈ। ਤੇ ਔਖਾ ਜਿਹੜਾ ਬੀਚ ਹੈ, ਸੌਰੀ ਪੋਰਟ ਹੈ, ਉੱਥੇ ਕਮਾਲ ਦੀ ਗੱਲ ਇਹ ਵੀ ਉੱਥੇ ਰੇਲਵੇ ਸਟੇਸ਼ਨ ਵੀ ਹੈ ਔਖਾ ਪੋਰਟ ਤੇ। ਸੋ ਇੱਥੇ ਲੋਕ ਖੜਦੇ ਹੈ ਤੇ ਗਾਂਹ ਇੱਥੇ ਜਿਹੜੇ ਸ਼ਿਪਸ ਹੈ ਜਾਂ ਸਮੁੰਦਰੀ ਜਹਾਜ਼ ਆ ਉਹਨਾਂ ਦਾ ਝਾਕਾ ਵਾਕਾ ਲੈਂਦੇ ਆ। ਆਪਾਂ ਵੀ ਰੁਕ ਸਕਦੇ ਹਾਂ। ਤੁਹਾਡੇ ਸਾਹਮਣੇ ਅਰਬ ਸਾਗਰ ਦਾ ਨਜ਼ਾਰਾ ਤੇ ਵਿੱਚ ਖੜੀਆਂ ਮਛੁਆਰੇ ਨੇ ਕਿਸ਼ਤੀਆਂ। ਦੂਰ ਤੱਕ ਜਿਹੜਾ ਹੈਗਾ ਉਹ ਅਰਬ ਸਾਗਰ ਹੈ। ਕਿਆ ਬਾਤ ਹੈ ਯਾਰ, ਸ਼ਾਨਦਾਰ, ਜ਼ਬਰਦਸਤ। ਇਹ ਹੈ ਸੁਦਰਸ਼ਨ ਸੇਤੂ, ਕ੍ਰਿਸ਼ਨ ਮਹਾਰਾਜ ਦੇ ਸੁਦਰਸ਼ਨ ਚੱਕਰ ਦੇ ਨਾਮ ਤੇ ਰੱਖਿਆ ਗਿਆ ਨਾਮ ਸੁਦਰਸ਼ਨ ਸੇਤੂ।
ਕਿਆ ਬਾਤ ਹੈ ਯਾਰ, ਖੂਬਸੂਰਤ, ਸ਼ਾਨਦਾਰ, ਮੋਰ ਪੰਖ ਦੇ ਨਾਲ ਸੁਸ਼ੋਭਿਤ ਸੁਦਰਸ਼ਨ ਸੇਤੂ। ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੇ ਅੱਜ ਆਪਾਂ ਖੜੇ ਹਾਂ ਗੁਰਦੁਆਰਾ ਸ਼੍ਰੀ ਦਵਾਰਕਾ ਬੇਟ। ਦਵਾਰਕਾ ਬੇਟ ਦੇ ਇਸ ਗੁਰਦੁਆਰੇ ਦਾ ਜਿਹੜਾ ਇਤਿਹਾਸ ਹੈਗਾ ਉਹ ਇਹ ਹੈ ਕਿ ਇਹ ਜਨਮ ਸਥਾਨ ਹੈ ਭਾਈ ਮੋਹਕਮ ਸਿੰਘ ਦਾ। ਪੰਜ ਪਿਆਰਿਆਂ ਦੇ ਵਿੱਚੋਂ ਇੱਕ ਪੰਜ ਪਿਆਰੇ ਹੋਏ ਹੈ ਤੇ ਇੱਥੇ ਗੁਰੂ ਨਾਨਕ ਦੇਵ ਜੀ ਜਦੋਂ ਗੁਜਰਾਤ ਦੇ ਆਪਣੇ ਦੌਰੇ ਤੇ ਸੀਗੇ, ਗੁਜਰਾਤ ਆਏ ਤਾਂ ਪੋਰਬੰਦਰ, ਭਰੂਚ ਤੇ ਇਹਨਾਂ ਇਲਾਕਿਆਂ ਦੇ ਹੁੰਦੇ ਹੋਏ ਦਵਾਰਕਾ ਬੇਟ ਵੀ ਆਏ ਤੇ ਇੱਥੇ ਉਹਨਾਂ ਨੇ ਸਤਿਨਾਮ ਵਾਹਿਗੁਰੂ ਦਾ ਪ੍ਰਚਾਰ ਕੀਤਾ। ਤੇ ਇੱਧਰ ਇਤਿਹਾਸ ਲਿਖਿਆ ਹੋਇਆ ਗੁਰਦੁਆਰਾ ਸਾਹਿਬ ਦਾ। ਇਸ ਗੁਰਦੁਆਰਾ ਸਾਹਿਬ ਦੀ ਜਿਹੜੀ ਹੁਣ ਦੇਖ ਰੇਖ ਹੈ ਜਾਂ ਕਹਿ ਦਈਏ ਇੱਥੇ ਪ੍ਰਬੰਧ ਚਲਾ ਰਹੇ ਆ, ਉਹ ਬਾਪੂ ਉਜਾਗਰ ਸਿੰਘ ਜੀ ਹੈ। ਉਹਨਾਂ ਦਾ ਪਿਛਲਾ ਜ਼ਿਲ੍ਹਾ ਪੰਜਾਬ ਦਾ ਰਾਜ ਫਗਵਾੜਾ ਤੇ ਉਹ ਰਹਿਣ ਵਾਲੇ ਉਹ ਰਾਜਕੋਟ ਦੇ। ਤੇ ਇੱਥੇ ਲਿਖਿਆ ਹੋਇਆ ਇਹ ਇਤਿਹਾਸ ਗੁਰਦੁਆਰੇ ਦਾ। ਭਾਈ ਮੋਹਕਮ ਸਿੰਘ ਜੀ, ਜਿਨ੍ਹਾਂ ਦੇ ਪਿਤਾ ਦਾ ਨਾਂ ਤੀਰਥ ਰਾਮ ਛੀਂਬਾ ਜੀ ਤੇ ਮਾਤਾ ਦਾ ਨਾਂ ਸੁਖਦੇਵੀ ਦੇਵਾ ਬਾਈ। ਸੋਲਾਂ ਸੌ ਛਿਹੱਤਰ ਵਿੱਚ ਉੱਥੇ ਉਹਨਾਂ ਦਾ ਜਨਮ ਹੋਇਆ ਤੇ ਜਦੋਂ ਸਤਿਨਾਮ ਵਾਹਿਗੁਰੂ ਦਾ ਪ੍ਰਚਾਰ ਗੁਰੂ ਸਾਹਿਬ ਇੱਥੇ ਕਰ ਚੁੱਕੇ ਸੀ ਤਾਂ ਉਸ ਤੋਂ ਬਾਅਦ ਹੀ ਸਿੱਖੀ ਦੀ ਜਿਹੜੀ ਜਾਗ ਉਹਨਾਂ ਦੇ ਵਿੱਚ ਸੀ ਤੇ ਫੇਰ ਹੀ ਉਹ ਦਸਵੇਂ ਪਾਤਸ਼ਾਹ ਦੇ ਦਰਸ਼ਨ ਦੀਦਾਰੇ ਲਈ ਅਨੰਦਪੁਰ ਸਾਹਿਬ ਜਾਂਦੇ ਆ ਤੇ ਉੱਥੇ ਇੱਕ ਪਿਆਰਿਆਂ ਦੇ ਵਿੱਚੋਂ ਪਿਆਰੇ ਬਣਦੇ ਆ। ਸੋ ਇਹ ਸਾਹਮਣੇ ਦਰਬਾਰ ਸਾਹਿਬ ਦੀ ਇਮਾਰਤ ਹੈ ਤੇ ਲਗਭਗ ਉੱਨੀ ਸੌ ਨੜਿਨਵੇਂ ਦੇ ਬਾਪੂ ਉਜਾਗਰ ਸਿੰਘ ਇੱਥੇ ਆਉਂਦੇ ਆ ਤੇ ਬਾਪੂ ਉਜਾਗਰ ਸਿੰਘ ਦੇ ਹੀ ਯਤਨਾਂ ਸਦਕਾ ਇਹ ਗੁਰਦੁਆਰਾ ਖੋਜਿਆ ਗਿਆ ਤੇ ਗੁਰਦੁਆਰਾ ਖੋਜ ਕੇ ਇਹਦੀ ਇਮਾਰਤ ਬਾਬਾ ਲੱਖਾ ਸਿੰਘ ਜੀ ਨੇ ਤਿਆਰ ਕਰਵਾਈ। ਇਸ ਗੁਰਦੁਆਰਾ ਸਾਹਿਬ ਦੇ ਪਿਛਲੇ ਪਾਸੇ ਉਹ ਜਗ੍ਹਾ ਬਣੀ ਹੋਈ ਹੈ ਜਿੱਥੇ ਭਾਈ ਮੋਹਕਮ ਸਿੰਘ ਦਾ ਜਨਮ ਤੇ ਉਹਨਾਂ ਦੀ ਰਿਹਾਇਸ਼ ਹੈ। ਚਲੋ ਆਜੋ ਆਪਾਂ ਉੱਧਰ ਨੂੰ ਦੇਖਦੇ ਹਾਂ। ਪਹਿਲਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਂਗੇ ਤੇ ਫਿਰ ਉਹ ਜਗ੍ਹਾ ਦੇ ਦਰਸ਼ਨ ਕਰਾਂਗੇ। ਪੱਚੀ ਫਰਵਰੀ ਦੋ ਹਜ਼ਾਰ ਤਿੰਨ ਮੰਗਲਵਾਰ ਨੂੰ ਇਸ ਗੁਰਦੁਆਰਾ ਸਾਹਿਬ ਦਾ ਨੀਂਹ ਪੱਥਰ ਰੱਖਿਆ ਗਿਆ। ਗੁਰਦੁਆਰਾ ਸਾਹਿਬ ਦੀ ਨਿਸ਼ਾਨਦੇਹੀ ਕਰਨ ਤੋਂ ਬਾਅਦ ਫਿਰ ਪ੍ਰਥਮ ਪ੍ਰਕਾਸ਼ ਗੁਰੂ ਸਾਹਿਬ ਜੀ ਦਾ ਤੇ ਅਖੰਡ ਪਾਠ ਹੋਏ ਸੋਲਾਂ ਜੁਲਾਈ ਦੋ ਹਜ਼ਾਰ ਸੱਤ ਨੂੰ। ਪੰਜ ਚਾਰ ਸਾਲਾਂ ਦੇ ਵਿੱਚ ਇਹ ਇਮਾਰਤ ਜਿਹੜੀ ਉਹ ਤਿਆਰ ਹੋਈ ਤੇ ਬਾਬਾ ਲੱਖਾ ਸਿੰਘ ਜੀ ਰਾਜਸਥਾਨ ਵਾਲੇ ਉਹਨਾਂ ਨੇ ਇਹ ਸਾਰੀ ਇਮਾਰਤ ਦੀ ਕਾਰ ਸੇਵਾ ਕਰਾਈ। ਗੁਰਦੁਆਰਾ ਸਾਹਿਬ ਦੀ ਇਸ ਇਮਾਰਤ ਦੇ ਪਿਛਲੇ ਪਾਸੇ ਜਿਹੜਾ ਹੈਗਾ ਉਹ ਗੁਰੂ ਕਾ ਲੰਗਰ ਹੈ ਤੇ ਗੁਰੂ ਕੇ ਲੰਗਰ ਦੇ ਨਾਲ ਹੀ ਉਹ ਇਮਾਰਤ ਹੈ ਜਿੱਥੇ ਭਾਈ ਸਾਹਿਬ ਭਾਈ ਮੋਹਕਮ ਸਿੰਘ ਜੀ ਦਾ ਜਨਮ ਹੋਇਆ। ਇਸ ਜਗ੍ਹਾ ਦਾ ਨਾਂ ਸੰਖ ਤਲਾਬ ਸੀ ਉਦੋਂ, ਤੇ ਸੰਖ ਤਲਾਬ ਦੇ ਨੇੜੇ ਬੈਠ ਕੇ ਗੁਰੂ ਸਾਹਿਬ ਨੇ ਜਿਹੜਾ ਹੈਗਾ ਸਤਿਨਾਮ ਵਾਹਿਗੁਰੂ ਦਾ ਜਾਂ ਸਿੱਖੀ ਦਾ ਪ੍ਰਚਾਰ ਕੀਤਾ ਸੀਗਾ। ਸੰਖ ਤਲਾਬ ਸਾਹਮਣੇ ਦਿਸਦੀ ਇੱਕ ਕੱਚੀ ਇਮਾਰਤ ਹੈ ਜਿਹੜੀ, ਉਹ ਗੁਰਦੁਆਰਾ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਨਿਵਾਸ ਸਥਾਨ ਮੋਹਕਮ ਸਿੰਘ ਜੀ ਬੇਟ ਦਵਾਰਕਾ। ਇਹ ਉਸ ਸਮੇਂ ਦਾ ਮੋਹਕਮ ਸਿੰਘ ਜੀ ਦਾ ਨਿਵਾਸ ਸਥਾਨ ਸੀ, ਇੱਥੇ ਉਹਨਾਂ ਦਾ ਜਨਮ ਹੋਇਆ ਤੇ ਇਸ ਦੀ ਨਿਸ਼ਾਨਦੇਹੀ ਬਾਪੂ ਜਾਗਰ ਸਿੰਘ ਨੇ ਕਰਕੇ ਤੇ ਇੱਥੇ ਗੁਰਦੁਆਰਾ ਸਾਹਿਬ ਦੀ ਸਥਾਪਤੀ ਕੀਤੀ ਹੈ। ਤੇ ਇਸੇ ਜਗ੍ਹਾ ਦੇ ਨੇੜੇ ਇੱਕ ਤਲਾਬ ਇੱਧਰ, ਉਸ ਤਲਾਬ ਤੇ ਗੁਰੂ ਨਾਨਕ ਦੇਵ ਜੀ ਨੇ ਬੈਠ ਕੇ ਭਗਤੀ ਕੀਤੀ ਤੇ ਲੋਕਾਂ ਨੂੰ ਸਿੱਖੀ ਦੇ ਮਾਰਗ ਦਾ ਰਸਤਾ ਦਿਖਾਇਆ। ਇੱਥੇ ਇਸ ਜਗ੍ਹਾ ਤੇ ਬੇਟ ਦਵਾਰਕਾ ਬਾਬਾ ਸ਼੍ਰੀ ਚੰਦ ਜੀ ਵੀ ਆਏ ਆ ਤੇ ਬਾਬਾ ਸ਼੍ਰੀ ਚੰਦ ਜਿਹੜੇ ਧੂਣੇ ਹੈਗੇ ਚੁਰਾਸੀ ਧੂਣੀਆਂ, ਉਹ ਇਹਦੇ ਨਾਲ ਹੀ ਤਿੰਨ ਕਿਲੋਮੀਟਰ ਦੂਰ ਆ, ਉਹ ਵੀ ਆਪਾਂ ਦੇਖਣ ਜਾਵਾਂਗੇ। ਤੇ ਇੱਧਰ ਹੈਗਾ ਲੰਗਰ, ਹੁਣ ਆਪਾਂ ਚਾਹ ਪਾਣੀ ਛਕਦੇ ਹਾਂ। ਆਲ ਦੀਆਂ ਇਤਿਹਾਸ ਦੀਆਂ ਬਾਤਾਂ ਬਾਪੂ ਜੀ ਨੇ ਸੁਣਾਈਆਂ, ਕਿਵੇਂ ਪੰਦਰਵੀਂ ਸਦੀ ਦੇ ਵਿੱਚ ਸਿੱਖੀ ਦਾ ਲੱਗਿਆ ਬੂਟਾ ਇੱਥੋਂ ਵਾਧਾ ਫੁੱਲਦਾ ਆਪਣੇ ਆਪ ਜਾ ਕੇ ਗੁਰੂ ਮਹਾਰਾਜ ਦੇ ਚਰਨਾਂ 'ਚ ਬਹਿ ਗਿਆ ਜਾ ਕੇ। ਭਾਈ ਮੋਹਕਮ ਸਿੰਘ ਜੀ ਉਹਨਾਂ ਦੇ ਜਿਹੜੇ ਵੱਡੇ ਵਡੇਰੇ ਸੀਗੇ, ਉਹਨਾਂ ਕੋਲ ਮਹਾਰਾਜ ਨੇ ਸਿੱਖੀ ਦਾ ਬੂਟਾ ਲਾਇਆ ਤੇ ਉਹੀ ਸਿੱਖੀ ਦਾ ਬੂਟਾ ਅੱਗੇ ਜਾ ਕੇ ਅਨੰਦਪੁਰ ਸਾਹਿਬ ਭਾਈ ਮੋਹਕਮ ਸਿੰਘ ਪੰਜ ਪਿਆਰਿਆਂ ਦੇ ਵਿੱਚੋਂ ਇੱਕ ਪਿਆਰੇ ਬਣਦੇ ਆ। ਤੇ ਬਹੁਤ ਆਨੰਦ ਆਇਆ ਇਸ ਜਗ੍ਹਾ ਨੂੰ ਦੇਖ ਕੇ, ਇਸ ਜਗ੍ਹਾ ਤੇ ਬੈਠ ਕੇ। ਜ਼ਰੂਰ ਆਇਓ ਤੁਸੀਂ ਇੱਕ ਵਾਰ ਸਿੱਖ ਸੰਗਤਾਂ। ਮੈਂ ਡਿਸਕ੍ਰਿਪਸ਼ਨ ਦੇ ਵਿੱਚ ਬਾਪੂ ਜੀ ਦਾ ਨੰਬਰ ਪਾਊਂਗਾ। ਵਾਰ-ਵਾਰ ਫਿਰ ਮੈਂ ਇਹੀ ਕਹਿੰਦਾ ਵੀ ਜ਼ਰੂਰ ਇਸ ਜਗ੍ਹਾ ਦੇ ਦਰਸ਼ਨ ਕਰਨੇ ਆ, ਕਿਉਂਕਿ ਹੋਰ ਵੀ ਆਪਾਂ ਥਾਵਾਂ ਤੇ ਘੁੰਮਦੇ ਰਹਿੰਦੇ ਆ। ਗੁਜਰਾਤ ਆਉਂਦੇ ਹੋ ਜੇ ਤਾਂ ਜਾਮਨਗਰ ਤੇ ਲਖਪਤ ਆਉਂਦੇ ਹੋ ਤਾਂ ਬਹੁਤ ਦੂਰ ਨਹੀਂ ਹੈਗਾ ਕੋਈ, ਤੇ ਜੇ ਦਿਊ ਵੀ ਆਉਂਦਾ ਕੋਈ ਬੰਦਾ ਤਾਂ ਦਿਊ ਤੋਂ ਵੀ ਆਇਆ ਜਾ ਸਕਦਾ। ਕਮਾਲ ਹੈ। ਚਲੋ ਠੀਕ ਆ ਬਾਪੂ ਜੀ, ਗੁਰਫਤਿਹ ਜੀ। ਕਿਆ ਬਾਤ ਹੈ ਦਵਾਰਕਾ ਸ਼ਹਿਰ ਦੀ। ਦਵਾਰਕਾ ਪਿੰਡ ਹੀ ਹੈ। ਘਾਟ ਤੇ ਬੈਠੀਆਂ ਜਿਹੜੀਆਂ ਔਰਤਾਂ ਹੈਗੀਆਂ ਉਹ ਕੱਪੜੇ ਧੋ ਰਹੀਆਂ। ਇੱਧਰ ਉਹ ਸੰਖ ਤਲਾਈ ਵਾਲਾ ਜਿਹੜਾ ਉਹ ਵੀ ਘਾਟ ਹੈ। ਤੇ ਆਪਾਂ ਜਾਣਾ ਹੈਗਾ ਹਨੂੰਮਾਨ ਦਾਂਦੀ ਦੇ ਕੋਲੇ ਬਾਬਾ ਸ਼੍ਰੀ ਚੰਦ ਜੀ ਦੇ ਧੂਣੇ ਤੇ।
ਬੇਟ ਦਵਾਰ ਬੇਟ ਦਵਾਰਕਾ ਦੇ ਗੁਰਦੁਆਰਾ ਸਾਹਿਬ ਤੋਂ ਸਾਢੇ ਤਿੰਨ ਕਿਲੋਮੀਟਰ ਅੱਗੇ ਆ ਕੇ ਸਮੁੰਦਰ ਵੱਲ ਨੂੰ ਆ ਬਾਬਾ ਸ਼੍ਰੀ ਚੰਦ ਜੀ ਦਾ ਸਥਾਨ ਬਣਿਆ ਹੋਇਆ, ਸ਼੍ਰੀ ਚੌਰਾਸੀ ਧੂਣਾ ਸਿੱਧ ਪੀਠ। ਮੰਨਿਆ ਜਾਂਦਾ ਵੀ ਜਿਵੇਂ ਜਿਵੇਂ ਬਾਬਾ ਸ਼੍ਰੀ ਚੰਦ ਜੀ ਗੁਰੂ ਨਾਨਕ ਦੇਵ ਜੀ ਦੇ ਸਥਾਨਾਂ 'ਤੇ ਗਏ ਤਾਂ ਉਹ ਇੱਥੇ ਵੀ ਆਏ। ਇੱਥੇ ਆ ਕੇ ਉਹਨਾਂ ਨੇ ਉਸ ਸਥਾਨ ਦੀ ਸੇਵਾ ਸੰਭਾਲ ਕੀਤੀ ਅਤੇ ਨਾਲ ਹੀ ਉਹਨਾਂ ਦਾ ਆਹ ਸਥਾਨ ਹੈ। ਜਿਵੇਂ ਕਿ ਪਤਾ ਆਪਾਂ ਨੂੰ, ਬਾਬਾ ਸ਼੍ਰੀ ਚੰਦ ਜੀ ਉਦਾਸੀਨ ਮਤ ਦੇ ਧਾਰਨੀ ਹੋ ਗਏ ਸੀਗੇ ਅਤੇ ਪਰ ਉਹਨਾਂ ਨੇ ਆਪਣੇ ਗੁਰੂ ਪਿਤਾ ਦੇ ਜਿਹੜੇ ਸਥਾਨ ਹੈ ਉਹਨਾਂ ਦੀ ਦੇਖਭਾਲ ਜਾਂ ਸੇਵਾ ਸੰਭਾਲ ਜ਼ਰੂਰ ਕੀਤੀ ਹੈ। ਸੋ ਇਹ ਦੇਖਣੀ ਬਣਦੀ ਸੀ ਕਿਉਂਕਿ ਆਪਣੇ ਲਈ ਗੁਰੂ ਨਾਨਕ ਦੇਵ ਜੀ ਦੇ ਸੁਪੁੱਤਰ ਬਾਬਾ ਸ਼੍ਰੀ ਚੰਦ ਵੀ ਉਨੇ ਹੀ ਸਤਿਕਾਰਯੋਗ ਨੇ। ਸੋ ਉਹ ਸਾਡੇ ਮਹਾਰਾਜ ਨੇ ਅਤੇ ਇਹ ਉਹਨਾਂ ਦੇ ਪੁੱਤਰ ਨੇ। ਦੂਰੋਂ ਦੂਰੋਂ ਲੋਕ ਆਉਂਦੇ ਆ ਦੇਖਣ ਨੂੰ, ਇੱਕ ਤਰ੍ਹਾਂ ਦਾ ਸਪੋਟ ਬਣਿਆ ਹੋਇਆ ਹੁਣ ਇਹ। ਸ਼੍ਰੀ ਚੰਦਰ ਚੰਦਰਾਚਾਰਿਆ ਮੰਦਰ ਏਵਮ ਅਖੰਡ ਧੂਣਾ ਸ਼੍ਰੀ ਚੌਰਾਸੀ ਧੂਣਾ। ਮਤਲਬ ਬਾਅਦ ਚ ਬਾਬਾ ਸ਼੍ਰੀ ਚੰਦ ਜੀ ਤੋਂ ਜਿਹੜੇ ਉਹਨਾਂ ਦੇ ਚੇਲੇ ਬਾਲਕੇ ਸੀਗੇ, ਉਹ ਹਰੇਕ ਧਰਮ ਹਿੰਦੂ ਧਰਮ 'ਚ ਹੀ ਆ ਹੁਣ ਜ਼ਿਆਦਾ, ਅਤੇ ਆਪਣੇ ਵੀ ਸਿੱਖ ਧਰਮ ਦੇ ਜੋ ਉਦਾਸੀਨ ਮਤ ਵਾਲੇ ਹੈਗੇ ਆ ਸੰਤ ਬਾਬਾ। ਜਿਵੇਂ ਸਾਡੇ ਪਿੰਡ ਇੱਕ ਡੇਰਾ ਹੈਗਾ ਇੱਕ ਸੌ ਅੱਠ ਵਾਲਾ ਜਿਹੜਾ, ਇੱਕ ਹਜ਼ਾਰ ਅੱਠ, ਅਤੇ ਸਾਰੇ ਜਿਹੜੇ ਹੈਗੇ ਇਹਨਾਂ ਦੇ ਪਿੱਠ ਪੀਠ ਚੱਲਦੇ ਆ।
ਲੋਕੀ ਪੜ੍ਹ ਹੀ ਨਾ ਲੈਣ ਅੱਖੀਆਂ, ਅਸੀਂ ਨਜ਼ਰਾਂ ਚੁਰਾਉਂਦੇ ਰਹਿ ਗਏ। ਵੇ ਤੂੰ ਰਾਹਾਂ ਦੀ ਧੂੜ ਹੋ ਗਿਆ, ਅਸੀਂ ਧੂੜਾਂ ਉਡਾਉਂਦੇ ਰਹਿ ਗਏ। ਵੇ ਤੂੰ ਗੁਜ਼ਰੀ ਕਹਾਣੀ ਜਿਹਾ, ਅਸੀਂ ਬਹਿ ਕੇ ਸੁਣਾਉਂਦੇ।
ਅਰਬ ਸਾਗਰ ਦੇਖਣ ਨੂੰ ਬਹੁਤ ਸੋਹਣਾ ਲੱਗ ਰਿਹਾ। ਵਿੱਚ ਖੜੇ ਆ ਮਛੁਆਰਿਆਂ ਦੇ ਜਹਾਜ਼, ਮਾੜਾ ਮੋਟਾ ਸਮਾਨ ਢੋਣ ਵਾਲੇ ਤੇ ਮੱਛੀਆਂ ਫੜਨ ਵਾਲੇ। ਵਾਹਿਗੁਰੂ, ਇਹ ਮਛੁਆਰਿਆਂ ਦੇ ਜਹਾਜ਼ ਆ। ਬਹੁਤ ਸੋਹਣਾ ਦ੍ਰਿਸ਼ ਬਣਦਾ ਇੱਥੇ। ਆਪਾਂ ਦਵਾਰਕਾ ਲੰਘ ਕੇ ਬੈਠੇ ਆ ਤੇ ਗੋਪਾਲ ਨਾਂ ਦਾ ਕੋਈ ਚਾਏ tea post, tea spot, tea post ਕਿ tea spot, tea post,
Tea spot, tea spot, tea post. ਹਾਏ ਹਾਏ,
tea post tea post ਨਾਂ ਦੀ ਜਗ੍ਹਾ ਹੈ ਤੇ ਉੱਥੇ ਬੈਠੇ ਆ। ਇੱਥੋਂ ਹੁਣ that professor girl Sarabjit Kaur ਜਾਊਗੀ ਜੂਨਾਗੜ੍ਹ ਪੋਰਬੰਦਰ ਤੋਂ, ਤੇ ਮੈਂ ਪੋਰਬੰਦਰ ਰੁਕੂੰਗਾ ਕਿਉਂਕਿ ਮੋਟਰਸਾਈਕਲ ਦੀ ਸਰਵਿਸ ਕਰਾਉਣੀ ਹੈ ਤੇ ਮੇਰਾ ਜਿਹੜਾ ਹੈਗਾ ਜੂਨਾਗੜ੍ਹ ਜਾਣ ਦਾ ਕੋਈ ਇਰਾਦਾ ਨਹੀਂ। ਤੇ ਹੋ ਸਕਦਾ ਵੀ ਅਸੀਂ ਦਿਊ ਜਾ ਕੇ ਇਕੱਠੇ ਹੋ ਜਾਈਏ, ਜੇ ਨਹੀਂ ਇਕੱਠੇ ਹੋਏ ਤਾਂ ਹੁਣ ਲਈ ਇੱਕ ਵਾਰੀ ਅਲਵਿਦਾ।
ਅਲਵਿਦਾ।
ਚੱਲੀਏ ਜੀ ਫਿਰ ਹੁਣ। ਸਰ ਤੁਹਾਡੀ ਵਾਟ ਵਾਹਵਾ ਹੈ, ਤੁਹਾਡੀ ਵਾਟ ਵਾਹਵਾ ਹੈ।
ਹਾਂਜੀ, ਮੇਰੀ ਵਾਟ ਮੈਂ ਕੱਢਣੀ, ਵੇਖਿਓ ਕਿਵੇਂ, ਤੁਹਾਨੂੰ ਪਤਾ ਨਾ ਮੈਂ ਡਾਉਂਦੀ ਕਿੱਦਾਂ।
ਹਾਂ, ਡਾਂਦੀ ਕਿੱਦਾਂ, ਧਿਆਨ ਨਾਲ ਜਾਈ।
ਹਾਂ ਹਾਂ ਹਾਂ, ਕੋਈ ਨਾ।
ਅੱਜ ਫੇਰ ਉਹੀ ਗੱਲ ਹੋ ਗਈ। ਆਏ ਤਾਂ ਪੋਰਬੰਦਰ ਇਸ ਕਰਕੇ ਸੀ ਭਾਈ ਵੀ ਸਰਵਿਸ ਕਰਾ ਲਾਂਗੇ, ਤੇ ਦਿਨ ਯਾਦ ਨਹੀਂ ਰਿਹਾ, ਦਿਨ ਐਤਵਾਰ ਹੈ ਤੇ ਐਤਵਾਰ ਕਰਕੇ ਬੰਦ ਹੁੰਦੇ ਆ ਇਹ। ਚਲੋ ਖੈਰ, ਇਹ ਵੀ ਇੱਕ ਤਜਰਬੇ ਹੁੰਦੇ ਆ। ਗੁਰਦੁਆਰਾ ਸਾਹਿਬ ਜਿਹੜਾ ਬਣਿਆ ਹੋਇਆ, ਜਿੱਥੇ ਆਪਾਂ ਨੂੰ ਜਗ੍ਹਾ ਮਿਲ ਗਈ ਹੈ ਰਹਿਣ ਨੂੰ, ਉਹਨਾਂ ਨੇ ਮੰਜਾ ਲਾਤਾ ਆਪਣਾ ਬਾਬਿਆਂ ਨੇ, ਤੇ ਉਹ ਵੈਸੇ ਹੀ ਗੁਰਦੁਆਰਾ ਬਣਿਆ ਹੋਇਆ, ਇਤਿਹਾਸਕ ਨਹੀਂ ਹੈਗਾ। ਸਿੱਖ ਸੰਗਤ ਥੋੜ੍ਹੀ ਹੈ ਇੱਥੇ, ਚਾਰ ਪੰਜ ਪਰਿਵਾਰ ਹੀ ਹੈ, ਤੇ ਉਹਨਾਂ ਨੇ ਬਣਾਇਆ ਹੋਇਆ। ਉੱਥੇ ਅਜੇ ਰਵਾਂਗੇ। ਚਲੋ ਵੀਡੀਓ ਵੀਡੀਓ ਐਡਿਟ ਕਰ ਲੈਂਦੇ ਆ, ਵੀਡੀਓ ਚੜਾ ਲੈਂਦੇ ਆ, ਕਿਉਂਕਿ ਵੀਡੀਓ ਪਈਆਂ ਨਹੀਂ ਹਜੇ ਤੱਕ। ਤਿੰਨ ਬਲੌਗ ਹੋ ਗਏ ਆ, ਤਿੰਨ ਦਿਨ ਪਿੱਛੇ ਚੱਲ ਰਹੇ ਆ ਆਪਾਂ, ਤੇ ਉਹ ਬਲੌਗ ਪਾ ਲਾਂਗੇ ਅੱਜ ਇੱਕ, ਬਾਕੀ ਵੀਡੀਓ ਐਡਿਟ ਕਰ ਲਾਂਗੇ, ਥੋੜ੍ਹਾ ਜਿਹਾ ਆਰਾਮ ਵਗੈਰਾ ਕਰ ਲਾਂਗੇ, ਤੇ ਫਿਰ ਸਵੇਰੇ ਸੋਮਨਾਥ ਨੂੰ ਚਾਲੇ ਪਾਵਾਂਗੇ, ਤੇ ਸੋਮਨਾਥ ਜਾ ਕੇ ਹੀ ਸਰਵਿਸ ਕਰਾਵਾਂਗੇ ਹੁਣ ਇਹਦੀ। ਉਹ ਦੇਖਦੇ ਹੁਣ ਕੀ ਬਣਦਾ। ਚਲੋ ਜੇ ਹੋਰ ਕੰਮ ਨਹੀਂ ਹੋ ਸਕਦਾ ਤਾਂ ਕੰਮ ਤਾਂ ਕਰ ਲਈਏ। ਪੋਰਬੰਦਰ ਮਹਾਤਮਾ ਗਾਂਧੀ ਦੀ ਜਨਮ ਸਥਲੀ, ਸੋ ਇਹ ਬਰਥ ਪਲੇਸ ਹੈ, ਇਹ ਹਵੇਲੀ ਉਹਨਾਂ ਦੀ ਇੱਧਰਲੇ ਪਾਸੇ ਜਿਹੜੀ ਆਹ ਤਿੰਨ ਮੰਜ਼ਿਲ ਹੈ। ਗਾਂਧੀ ਜੀ ਦਾ ਜਨਮ ਸਥਾਨ ਮਿਊਜ਼ੀਅਮ ਹੈ, ਸਵੀਨੀਅਰ ਹੈ, ਫੋਟੋ ਗੈਲਰੀ ਹੈ, ਪੀਣ ਦਾ ਪਾਣੀ ਹੈ, ਵਾਸ਼ਰੂਮ ਹੈ। ਤੇ ਗਾਂਧੀ ਦਾ ਇੱਕ ਨੰਬਰ, ਦੋ ਨੰਬਰ ਸੰਗ੍ਰਹਿਆਲਿਆ ਸਥਾਨ। ਆਪਾਂ ਐ ਨੂੰ ਚੱਲਾਂਗੇ ਹੁਣ। ਲਓ ਜੀ, ਆਹ ਉਹਨਾਂ ਦਾ ਜਨਮ ਸਥਾਨ ਤੇ ਤਿੰਨ ਮੰਜ਼ਿਲਾ ਹਵੇਲੀ ਉਹਨਾਂ ਦੀ। ਸਹੀ ਹੈ, ਪ੍ਰੀਜ਼ਰਵ ਕੀਤੀ ਵੀ ਹੈ ਬਈ ਹਵੇਲੀ, ਠੀਕ ਹੈ। ਉਹਨਾਂ ਦੇ ਮਾਂ ਪਿਓ ਦਾਦਿਆਂ ਦੀ ਕੋਠੀ ਹੈ ਜਿਹੜੀ, ਸਹੀ ਪ੍ਰੀਜ਼ਰਵ ਕੀਤੀ ਵੀ ਹੈ, ਕਮਾਲ ਦੀ ਗੱਲ। ਇੱਥੇ ਆਪਣੇ ਲੋਕ ਆਪਾਂ ਪ੍ਰੀਜ਼ਰਵ ਨਹੀਂ ਕਰਦੇ। ਟੰਕੀ, ਰੇਨ ਵਾਟਰ ਹਾਰਵੈਸਟਿੰਗ ਟੈਂਕ, ਪਾਣੀ ਦੇ ਵਰਸ਼ਾ ਦੇ ਪਾਣੀ, ਮੀਂਹ ਦੇ ਪਾਣੀ ਨੂੰ ਸੰਭਾਲਦੇ ਸੀਗੇ। ਕਿਆ ਜਨਮ ਹੁਆ। ਵੈਸੇ ਘਰ ਬਣਾਉਣ ਦੀ ਕਲਾ ਕਮਾਲ ਹੈ। ਆਹ ਇੱਕ ਕਮਰਾ ਹੈ, ਤੇ ਕਮਰੇ ਦੇ ਵਿੱਚ ਇੱਧਰੋਂ ਰੋਸ਼ਨੀ ਆਉਂਦੀ ਹੈ ਤੇ ਸਾਹਮਣੇ ਉੱਪਰ ਜਿਹੜਾ ਆਪਣੇ ਪੜਛੱਤਾ ਹੁੰਦਾ, ਪੜਛੱਤਾ ਬਣਾਇਆ ਹੋਇਆ। ਛੱਤ ਹੈ ਜਿਹੜੀ ਇਹਦੀ ਬਾਲਿਆਂ ਦੀ ਹੈ। ਆਹੀ ਚੀਜ਼ਾਂ ਦੇਖਣ ਆਇਆ ਮੈਂ ਤਾਂ, ਹੋਰ ਤਾਂ ਚੱਲ ਸਰ ਜੂਗਾ। ਭਾਈ ਕਿਹੋ ਜਿਹਾ ਸੀ ਘਰ ਉਹਨਾਂ ਦਾ, ਪਰਿਵਾਰ ਦੀ ਹਵੇਲੀ ਕਿਹੋ ਜਿਹੀ ਹੈ, ਤੇ ਕਮਾਲ ਵੈਸੇ ਪਰਿਵਾਰ ਦੀ ਹਵੇਲੀ। ਤੇ ਉੱਪਰ ਇਹ ਤਿੰਨ ਮੰਜ਼ਿਲਾ, ਜਾਣ ਲਈ ਚਾਲੀ ਮਿੰਟ ਲੱਗਦੇ ਆ, ਇੰਨਾ ਟਾਈਮ ਨਹੀਂ ਆਪਣੇ ਕੋਲ ਹੈ। ਇੱਥੋਂ ਇਹਨੂੰ ਖੜਕੋ ਬਾਹਰੋਂ ਨਿਹਾਰ ਲੈਂਦੇ ਹਾਂ। ਹਾਂ, ਕਿਆ ਬਾਤ ਹੈ। ਇਹ ਜਨਮ ਸਥਾਨ ਦਾ ਬਾਹਰਲਾ ਪਾਸਾ ਜੀ, ਪੂਜਿਆ ਕਸਤੂਰਬਾ ਗਾਂਧੀ ਪੁਸਤਕਾਲਿਆ ਬਣਿਆ ਹੋਇਆ, ਇੱਧਰ ਸੰਗ੍ਰਹਾਲਿਆ ਬਣਿਆ ਹੋਇਆ ਮਿਊਜ਼ੀਅਮ, ਤੇ ਉਧਰ ਬਾਲ ਮੰਦਿਰ ਬਣਿਆ ਹੋਇਆ। ਚਲੋ ਜੀ, ਇੰਨਾ ਕੁ ਹੈਗਾ। ਉਹ ਫੋਟੋ ਗੈਲਰੀ ਉੱਪਰ, ਤੇ ਇੱਧਰ ਜਿਹੜਾ ਹੈਗਾ ਐਗਜ਼ਿਟ ਹੈ।
ਭੀੜਾ ਜਿਹਾ ਬਾਜ਼ਾਰ ਅੱਜ ਐਤਵਾਰ ਹੋਣ ਕਰਕੇ ਬੰਦ ਹੈ, ਨਹੀਂ ਇਹ ਬਹੁਤ ਹੀ ਭੀੜ ਭੜੱਕੇ ਵਾਲੀ ਜਗ੍ਹਾ ਹੈ। ਮਹਾਤਮਾ ਗਾਂਧੀ ਦਾ ਬੁੱਤ ਤੇ ਆਹ ਉਹਦੀਆਂ ਹਵੇਲੀਆਂ ਦੇ ਉਹਦੇ ਮਹੱਲੇ ਦਾ ਸਾਰਾ ਦ੍ਰਿਸ਼। ਇੱਥੋਂ ਆਪਾਂ ਹੁਣ ਬਾਹਰ ਨਿਕਲ ਜਾਂਗੇ। ਜੂਨਾਗੜ੍ਹ ਕੀ ਫੌਜ। ਹਾਂਜੀ ਬਿਲਕੁਲ। ਸਰਹੰਦ ਦਾ ਇੱਕ ਪਰਿਵਾਰ ਆ ਜਿਹੜਾ ਇੱਥੇ ਵਸਿਆ ਹੋਇਆ ਪੋਰਬੰਦਰ, ਤੇ ਉਹਨਾਂ ਨੇ ਇਹ ਗੁਰਦੁਆਰਾ ਸਾਹਿਬ ਬਣਾਇਆ ਤੇ ਨਾਲ ਹੀ ਇੱਕ ਮੰਦਿਰ ਹੈ ਸ਼ਿਵਜੀ ਮੰਦਿਰ, ਉਹ ਬਣਾਇਆ ਹੋਇਆ। ਤੇ ਇਸ ਗੁਰਦੁਆਰਾ ਸਾਹਿਬ ਦੀ ਸੰਭਾਲ ਇੱਕ ਫੌਜੀ ਵੀਰ ਹੈ, ਉਹਦਾ ਪਰਿਵਾਰ ਤੇ ਉਹ ਕਰਦਾ। ਉਹ ਫੌਜੀ ਵੀ ਰਿਟਾਇਰ ਹੈ, ਪਰ ਉਹਦੀ ਹੁਣ ਡਿਊਟੀ ਜਿਹੜੀ ਹੈ ਡੀ ਐਸ ਸੀ, ਮਤਲਬ ਡਿਫੈਂਸ ਸਿਕਿਉਰਿਟੀ ਕੋਰ, ਮਤਲਬ ਡਿਫੈਂਸ ਦੀ ਸਿਕਿਉਰਿਟੀ ਦੇ ਵਿੱਚ ਹੀ ਜਿਹੜੇ ਰਿਟਾਇਰਡ ਆਰਮੀ ਅਫਸਰ ਹੁੰਦੇ, ਆਰਮੀ ਹੁੰਦੇ ਆ ਮੈਨ, ਉਹਨਾਂ ਨੂੰ ਜੋਬ ਦਿੱਤੀ ਜਾਂਦੀ ਹੈ ਤੇ ਉਹ ਇਹ ਸੇਵਾ ਸੰਭਾਲ ਕਰਦੇ ਆ। ਤੇ ਅੱਜ ਦਾ ਟਿਕਾਣਾ ਬਾਈ ਨੇ ਆਪਣਾ ਲੰਗਰ ਹਾਲ ਦੇ ਵਿੱਚ ਮੰਜਾ ਦੇ ਦਿੱਤਾ ਆਪਾਂ ਨੂੰ ਤੇ ਸਲੀਪਿੰਗ ਬੈਗ ਬਾਈ ਕਹਿੰਦਾ ਤੁਹਾਡੇ ਕੋਲ ਹੋਊਗਾ। ਮੈਂ ਕਿਹਾ ਬਾਈ ਟਿਕਾਣਾ ਮਿਲ ਗਿਆ, ਇੰਨਾ ਹੀ ਬਹੁਤ ਆ। ਗੁਰੂ ਮਹਾਰਾਜ ਦੇ ਦਰ 'ਤੇ ਛੱਤ ਮਿਲ ਗਈ ਤੇ ਮਿਲਣੀ ਤਾਂ ਸੁਭਾਵਿਕ ਹੀ ਹੁੰਦੀ ਹੈ ਵੀ ਗੁਰੂ ਮਹਾਰਾਜ ਦਾ ਦਰ ਹੀ ਮਿਲਣਾ ਵੱਡੀ ਗੱਲ ਹੈ। ਜਿਹਨੂੰ ਦਰ ਲੱਭ ਗਿਆ ਉਹਨੂੰ ਸਾਰਾ ਕੁਝ ਮਿਲ ਗਿਆ। ਸੋ ਅੱਜ ਦਾ ਟਿਕਾਣਾ ਆਪਣਾ ਇੱਥੇ ਹੈ। ਅੱਜ ਦੀ ਵੀਡੀਓ ਆਪਾਂ ਅੱਜ ਇੱਥੇ ਹੀ ਬੰਦ ਕਰਾਂਗੇ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਦੇਖਿਓ ਅਗਲਾ ਸਫ਼ਰ, ਚੱਲਦੇ ਹਾਂ।